ਅਸੀਂ ਘਰ ਦੇ ਵਿੱਚ ਬੈਠੇ ਆ, ਸਹਿਜੇ ਹੀ ਸ਼ੁਭਦੀਪ ਦੀ ਮਾਂ ਕਹਿੰਦੀ ਹੈ, ਇਹ ਵੀ ਚਲਾ ਗਿਆ, ਆ ਵੀ ਵਗ ਗਿਆ। ਵੀਰੋ, ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ? ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ। ਮੈਂ 59 ਸਾਲ ਦੀ ਉਮਰ ਭੋਗ ਚੁੱਕਿਆ, ਪਰੰਤੂ ਜਿੰਨਾ ਕੁਝ ਪੁੱਤ ਦੀ ਮੌਤ ਨੇ ਮਗਰਲੇ ਆ 3 ਸਾਲਾਂ ਨੇ ਸਿਖਾਇਆ, ਓਨਾ 57 ਸਾਲਾਂ 'ਚ ਨਹੀਂ ਸਿੱਖਿਆ। ਕਿਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹੰਢਾਉਂਦਾ ਹੈ। ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਰਹਿ ਗਈ? ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ, ਹਰ ਇੱਕ ਬੰਦਾ ਔਗਣਾਂ ਨਾਲ ਭਰਿਆ ਹੁੰਦਾ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਇੱਕੋ ਹੀ ਪਿਸਤੌਲ, ਕਤਲ, ਬਸ? ਇਦੂੰ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ, ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੇ ਦਰਬਾਰੇ ਅਰਜ਼ੀ ਦੇ ਕੇ ਕੋਈ ਬਦਲ ਨਹੀਂ ਹੋਰ।